ਲਓ ਵੀ ਜਾਲ।
ਬਹੁਤ ਵਿਕਿਆ ਵਾਲਾ ਫਰੰਟ।
ਠੀਕ ਆ ਸਰ।
ਆ ਲਓ ਦੁਪੱਟਾ ਦੇਖੋ, ਇਹਦੇ ਨਾਲ ਦਾ ਡੁਪਲੀਕੇਟ ਵੀ ਆਉਂਦਾ ਵੀਰੇ, ਜਿੰਨੇ ਮਰਜ਼ੀ ਲੈ ਲਓ, ਘੱਟ ਤੋਂ ਘੱਟ ਡੁਪਲੀਕੇਟ ਚ ਜਿੰਨਾ ਮਰਜ਼ੀ ਲੈ ਲਓ, ਓਰੀਜਨਲ ਪੀਸ ਆ।
ਹਾਂਜੀ, ਠੀਕ ਆ ਸਰ।
ਆ ਲਓ, ਬਹੁਤ ਸੋਹਣਾ ਪੀਸ ਸੀ, ਬਲੂ ਕਲਰ ਦੇ ਵਿੱਚ, ਕਲਰ 10 ਪਏ ਨੇ ਜੀ ਇਹਦੇ ਤਾਂ।
ਆਹ ਦੇਖੋ ਵੀ ਕਿੰਨਾ ਸੋਹਣਾ। ਹਾਂਜੀ, ਬਲੂ ਕਲਰ। ਠੀਕ ਆ ਜੀ।
ਬਹੁਤ ਪਿਆਰੀ ਆਈਟਮ ਜੀ। ਲਓ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਬਹੁਤ ਹੀ ਸਸਤੀ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਉਂਦੇ ਹਾਂ। ਬਾਕੀ ਤੁਸੀਂ ਇਹਨਾਂ ਦੀ ਪ੍ਰੋਪਰ ਫੁੱਲ ਵੀਡੀਓ ਮੇਰੇ ਅਫੀਸ਼ੀਅਲ YouTube channel Amrit Gill vlog ਤੇ ਜਾ ਕੇ ਦੇਖ ਸਕਦੇ ਹੋ। ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇਣਾ, ਤੁਸੀਂ ਲਿੰਕ ਤੇ ਕਲਿੱਕ ਕਰਕੇ ਪ੍ਰੋਪਰ ਫੁੱਲ ਵੀਡੀਓ ਉੱਥੇ ਜਾ ਕੇ ਦੇਖ ਸਕਦੇ ਹੋ। ਤਾਂ ਚੱਲਦੇ ਹਾਂ ਦਿਖਾਉ। ਹਾਂਜੀ ਬਾਈ ਜੀ।
ਭੈਣਾਂ ਦਾ ਸਵਾਗਤ ਹੈ ਜੀ।
ਹਾਂਜੀ
ਔਰ ਜਮੀਲ ਕਲਾਥ ਹਾਊਸ ਤੇ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ ਅਸੀਂ ਗਰਮੀ ਵਾਲੀ ਸਪੈਸ਼ਲ ਆਈਟਮ ਲੈ ਕੇ ਆਏ ਆ।
ਹਾਂਜੀ ਹਾਂਜੀ।
ਔਰ ਪ੍ਰਿੰਟ ਦੇ ਵਿੱਚ ਵਰਕ ਵੀ ਆ, ਪ੍ਰਿੰਟ ਵੀ ਆ, ਤੇ ਨਾਲ ਨੂੰ ਮਸਲੀਨ ਦੇ ਦੁਪੱਟੇ ਵੀ ਨੇ ਫੁੱਲ ਸਾਈਜ਼ ਦੇ ਇਹਨਾਂ ਦੇ।
ਓਕੇ, ਠੀਕ ਆ ਸਰ।
ਔਰ ਬਹੁਤ ਭੈਣਾਂ ਦੀ ਡਿਮਾਂਡ ਸੀ ਵੀ ਵੀਰੇ ਸਾਨੂੰ ਕੰਮ ਕਰਨ ਵਾਸਤੇ ਚਾਹੀਦੇ ਨੇ। ਆ ਦੇਖੋ, ਇਦਾਂ ਦੀ ਆਈਟਮ ਆਪਾਂ ਵਾਧੂ ਦੇ ਦਾਂਗੇ।
ਹਾਂਜੀ, ਲਓ ਜੀ।
ਸ਼ਿਮਰ ਦੇ ਵਿੱਚ ਆ ਗਿਆ ਜੀ, ਆ ਕੁਟਰਾਈ ਦੇ ਵਿੱਚ ਆ ਗਿਆ, ਕਾਟਨ ਕੁਟਰਾਈ ਦੇ ਵਿੱਚ, ਔਰ ਵੈਰਾਈਟੀ ਵਾਧੂ ਮਿਲ ਜੂ।
ਠੀਕ ਆ ਜੀ। ਹਾਂਜੀ
ਜਾਮ ਕਾਟਨ ਦੇ ਵਿੱਚ ਆ ਗਿਆ।
ਹਾਂਜੀ।
ਔਰ ਘਰ ਬੈਠੇ ਹੀ ਮੰਗਾ ਸਕਦੇ ਨੇ, ਸਕਰੀਨਸ਼ਾਟ ਭੇਜ ਦੇਣ।
ਠੀਕ ਆ ਜੀ।
ਔਰ ਜਿੰਨੀਆਂ ਮਰਜ਼ੀ ਆਈਟਮਾਂ ਆਪਣੀ ਦੁਕਾਨ ਤੇ ਵਿਜ਼ਿਟ ਕਰਨ, ਜਿਨ੍ਹਾਂ ਨੇ ਸੇਲ ਕਰਨ ਵਾਸਤੇ ਲੈਣੇ ਨੇ ਉਹਨਾਂ ਨੂੰ ਵਾਧੂ ਵੈਰਾਈਟੀ ਮਿਲ ਜੂਗੀ।
ਹਾਂਜੀ,
ਹੋਰ ਵਾਧੂ ਵੈਰਾਈਟੀ ਜਿੰਨੀ ਮਰਜ਼ੀ, ਹਰ ਇੱਕ ਹਫਤੇ ਆਪਣੀਆਂ ਇਹ ਆਈਟਮਾਂ ਆਉਂਦੀਆਂ ਨੇ। ਪਿਓਰ ਦੁਪੱਟੇ ਨਾਲ ਵੀ ਨੇ ਜੀ ਇਹਨਾਂ ਦੇ ਵਿੱਚ, ਔਰ ਮਸਲੀਨ ਦੁਪੱਟੇ ਨਾਲ ਵੀ ਨੇ।
ਠੀਕ ਆ। ਹਾਂਜੀ,
ਸਾਰੀਆਂ ਤਰ੍ਹਾਂ ਦੀਆਂ ਆਈਟਮਾਂ ਦੇ ਦਾਂਗੇ। ਆ ਪਿਓਰ ਕੈਂਬਰਿਕ ਦੇ ਉੱਪਰ ਡਿਜ਼ਾਈਨ ਆ ਜਾਂਦੇ ਨੇ,
ਠੀਕ ਆ ਜੀ। ਹਾਂਜੀ,
ਜਾਮ ਕਾਟਨ ਦੇ ਵਿੱਚ ਹੈਂਡ ਵਰਕ ਆ, ਪ੍ਰਿੰਟ ਦੇ ਵਿੱਚ ਹੈਂਡ ਵੀ ਆ ਨਾਲ, ਤੇ ਪਿਓਰ ਦੁਪੱਟੇ ਨਾਲ ਵੀ ਨੇ, ਆਲ ਓਵਰ ਦੇ ਨਾਲ ਪਿਓਰ ਦੁਪੱਟੇ ਜਿਹੜੇ ਹੁੰਦੇ ਨੇ ਅੱਜ ਕੱਲ੍ਹ ਜਿਹੜੇ ਚੱਲ ਰਹੇ ਨੇ ਇਸ ਟਾਈਮ।
ਠੀਕ ਆ ਸਰ। ਠੀਕ ਆ ਸਰ। ਓਕੇ ਸਰ।
ਔਰ ਇਹ ਤਾਂ ਸਦਾ ਹੀ ਚੱਲਦੀ ਹੈ ਇਹ ਵਾਲੀ ਗਰਮੀਆਂ ਦੀ ਆਈਟਮ ਤਾਂ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਨੇ।
ਹਾਂਜੀ
ਔਰ ਦੁਪੱਟੇ ਦੇਖੋ ਫੁੱਲ ਸਾਈਜ਼ ਦੇ, ਕਲਰ ਚਾਰਟ ਦੇਖੋ, ਸਾਰੇ ਪੜ੍ਹੇ ਲਿਖਿਆਂ ਦੇ ਪਾਉਣ ਵਾਲੇ ਕਲਰ ਚਾਰਟ ਨੇ ਸਾਰੇ, ਡਸਟੀ ਚਾਰਟ, ਡਾਰਕ ਵੀ ਮਿਲਣਗੇ ਤੇ ਡਸਟੀ ਨੇ।
ਹਾਂਜੀ
ਆ ਲਓ ਲਾਈਟ ਕਲਰ ਮੰਮੀਆਂ ਵਾਸਤੇ, ਬਹੁਤ ਸੋਹਣੀਆਂ ਆਈਟਮਾਂ ਨੇ।
ਹਾਂਜੀ।
ਆ ਲਓ ਇੱਕ ਆ ਪ੍ਰਿੰਟ ਆ ਗਿਆ ਆਪਣੇ ਲਵੇ।
ਲਓ ਜੀ, ਆ ਗਏ ਆ ਪ੍ਰਿੰਟ ਆ ਗਏ ਅੱਗੇ ਹੈ ਨਾ।
ਆ ਦੇਖੋ, ਆ ਵੀ ਪ੍ਰਿੰਟ ਤੁਹਾਨੂੰ ਦਿਖਾਇਆ ਨੇ ਨਾ।
ਹਾਂਜੀ ਹਾਂਜੀ।
ਹਾਂ, ਇਹਨਾਂ ਦੇ ਰੇਟ ਰਹਿਣ ਵਾਲੇ ਕੀ ਨੇ? 290 ਦੇ ਵਿੱਚ।
ਲਓ ਜੀ, 290 ਰੁਪਏ।
290 ਦੇ ਵਿੱਚ ਆਲ ਓਵਰ ਸੂਟ ਮਿਲੂਗਾ, 5 ਮੀਟਰ ਦਾ ਕੱਪੜਾ, ਬਹੁਤ ਸੋਹਣਾ, ਫਿੱਟਦੇ ਨਹੀਂ, ਕੁਛ ਨਹੀਂ ਹੁੰਦਾ, ਪਿਓਰ ਕੈਂਬਰਿਕ ਦੇ ਨੇ ਸੂਟ ਇਹ ਵਾਲੇ।
ਠੀਕ ਆ ਜੀ।
ਆ ਲਓ, ਜਦ ਮਰਜ਼ੀ ਇਹਨਾਂ ਦੇ ਵਿੱਚੋਂ ਕਲਰ ਚਾਰਟ ਦਿਖਾ ਦਿਓ ਇਹਨਾਂ ਨੂੰ, ਬਹੁਤ ਸੋਹਣੇ ਸੋਹਣੇ ਕਲਰ ਚਾਰਟ ਨੇ ਆਪਣੇ ਲਵੇ, ਕਲਰ ਚਾਰਟ ਵਾਧੂ ਮਿਲ ਜਾਣਗੇ।
ਲਓ ਜੀ, ਆ ਕਲਰ ਚਾਰਟ ਚੈੱਕ ਕਰੋ ਹੈ ਨਾ। ਠੀਕ ਆ।
ਆ ਲਓ ਡਾਰਕ ਦੇ ਵਿੱਚ ਵੀ ਪੈਣ ਹੈ, ਲਾਈਟ ਵੀ ਦਿਖਾਤੇ ਤੁਹਾਨੂੰ, ਡਾਰਕ ਵੀ ਦਿਖਾਤੇ।
ਹਾਂਜੀ,
ਆ ਲਓ ਪ੍ਰਿੰਟ ਦਿਖਾ ਦਿਓ, ਪ੍ਰਿੰਟ ਤਾਂ ਇੱਕ ਤੋਂ ਇੱਕ ਪੈਣਾ, ਰੱਬ ਚਾਹੇ ਜਦ ਮਰਜ਼ੀ ਆ ਜਾਣ ਪ੍ਰਿੰਟ, ਹਰ ਇੱਕ ਹਫਤੇ ਨਵੇਂ ਤੋਂ ਨਵਾਂ ਪ੍ਰਿੰਟ ਆਊਗਾ, ਨਵੇਂ ਤੋਂ ਨਵੇਂ ਪ੍ਰਿੰਟ ਆ ਜਾਣਗੇ।
ਓਕੇ। ਠੀਕ ਆ ਸਰ।
ਇਹ ਪ੍ਰਿੰਟ ਵਾਲੀ ਕਲੈਕਸ਼ਨ ਦੀ ਜਿਹੜੀ ਤੁਹਾਨੂੰ ਹੁਣ ਤੱਕ ਦਿਖਾਈ ਆ ਮੈਨੇ ਇਹ ਵਾਲੀ, ਤੇ ਇਹ ਤੋਂ ਬਾਅਦ ਆ ਕਢਾਈਆਂ ਵੀ ਨੇ।
ਹਾਂਜੀ ਹਾਂਜੀ। ਲਓ ਜੀ, ਆਹ ਕਢਾਈਆਂ ਆ ਗਈਆਂ।
ਹਾਂ, ਕਢਾਈਆਂ ਵੀ ਨੇ, ਫੈਂਸੀ ਆਈਟਮਾਂ।
ਠੀਕ ਆ ਜੀ।
ਇਹ ਆਣਾ ਕਿੱਥੇ ਪਊਗਾ? ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ, ਦਾਰੇ ਪ੍ਰਧਾਨ ਦੀ ਕੋਠੀ ਨਜ਼ਦੀਕ ਆਪਣੀ ਦੁਕਾਨ ਆ, ਜਮੀਲ ਕਲਾਥ ਹਾਊਸ।
ਠੀਕ ਆ ਜੀ।
ਔਰ ਅਗਰ ਦਿੱਤੇ ਹੋਏ ਨੰਬਰ ਤੇ ਕਨੈਕਟ ਕਰ ਲੈਣ, ਔਰ ਜਦ ਮਰਜ਼ੀ ਆ ਜਾਣ।
ਹਾਂਜੀ,
ਔਰ WhatsApp ਤੇ ਹੋਰ ਡਿਜ਼ਾਈਨ ਚਾਹੀਦੇ ਹੁੰਦੇ ਨੇ, ਉਹ ਵੀ ਮਿਲ ਜਾਂਦੇ ਨੇ ਵਾਧੂ। ਤੇ ਇੱਕ ਦਫਾ ਨਿਗਾਹ ਕਰਾ ਦਿਓ ਇਹਨਾਂ ਨੂੰ ਡਿਜ਼ਾਈਨ, ਡਿਜ਼ਾਈਨਿੰਗ ਆ ਬਹੁਤ, ਇੱਕ ਤੋਂ ਇੱਕ ਡਿਜ਼ਾਈਨਿੰਗ ਆਣਾ।
ਠੀਕ ਆ ਜੀ। ਲਓ ਜੀ, ਆ ਚੈੱਕ ਕਰੋ ਹੈ ਨਾ।
ਲਓ
ਹਾਂਜੀ,
ਲਓ, ਟੋਟਲ ਹੈਂਡ ਵਰਕ, ਉਹ ਵੀ ਹੈਂਡ ਦੀ ਰੈੱਡ ਕਲਰ ਦਾ ਤੇ ਇਹ ਵੀ ਹੈਂਡ ਆ।
ਹਾਂਜੀ। ਠੀਕ ਆ ਸਰ।
ਬਹੁਤ ਪਿਆਰੇ ਪਿਆਰੇ ਪੀਸ ਪਏ ਨੇ ਆਪਣੀ ਦੁਕਾਨ ਤੇ। ਜਦ ਮਰਜ਼ੀ ਇਨਸ਼ਾਅੱਲਾ ਇਦਾਂ ਦੀਆਂ ਆਈਟਮਾਂ ਭੈਣਾਂ ਨੂੰ ਅਸੀਂ ਦਿੰਦੇ ਵੀ ਰਵਾਂਗੇ ਔਰ ਹੋਰ ਆਉਂਦੀਆਂ ਵੀ ਰਹਿਣਗੀਆਂ ਹਰ ਇੱਕ ਹਫਤੇ। ਔਰ ਜਿਹੜੀ ਪਹਿਲਾਂ ਵਾਲੀ ਵੀਡੀਓ ਪਾਈ ਦੀ, ਉਹਦੇ 'ਚ ਬਹੁਤ ਵਧੀਆ ਰਿਸਪੌਂਸ ਮਿਲਿਆ।
ਠੀਕ ਆ ਸਰ। ਹਾਂਜੀ।
ਔਰ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਜੀ, ਸਾਡੇ ਬਲੌਗਰ ਸਾਹਿਬ ਨੂੰ, ਔਰ ਤੰਦਰੁਸਤੀਆਂ ਬਖਸ਼ੇ।
ਲਓ ਜੀ।
ਔਰ ਆਹ ਵਾਲੀਆਂ ਆਈਟਮਾਂ ਇੱਕ ਦਫਾ ਫੇਰ ਨਿਗਾਹ ਕਰਾ ਦਿਓ, ਬਹੁਤ ਵਧੀਆ ਆਈਟਮਾਂ ਨੇ ਔਰ ਸ਼ਿਮਰ ਦੇ ਵਿੱਚ।
ਹਾਂਜੀ। ਲਓ।
ਔਰ ਆਪਾਂ ਇਹ ਨਹੀਂ ਹੈਗਾ ਕਿਸੇ ਤੋਂ ਨਜਾਇਜ਼ ਪੈਸੇ ਲੈਣੇ ਨੇ, ਬਿਲਕੁਲ ਹੀ ਜਾਇਜ਼ ਜਾਇਜ਼, ਅਸੀਂ ਕਿਸੇ ਤੋਂ ਵੱਧ ਨਹੀਂ ਮੰਗਦੇ, ਬਿਲਕੁਲ ਜਾਇਜ਼ ਜਾਇਜ਼।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਜਿਹੜੇ ਸਾਡੇ ਲਵੇ ਕਸਟਮਰ ਪਹਿਲਾਂ ਆਏ ਨੇ, ਵੀਡੀਓ ਦੇਖ ਕੇ ਖੁਸ਼ ਹੋ ਕੇ ਗਏ ਨੇ, ਬੜੀ ਦੂਰੋਂ ਦੂਰੋਂ ਆਏ ਨੇ, ਬਹੁਤ ਦੂਰੋਂ ਦੂਰੋਂ ਗਾਹਕ ਆਏ ਨੇ ਸਾਡੇ ਔਰ ਖੁਸ਼ ਹੋ ਕੇ ਗਏ ਨੇ, ਕੋਈ ਨਾਰਾਜ਼ ਨਹੀਂ।
ਹਾਂਜੀ। ਠੀਕ ਆ ਸਰ। ਹਾਂਜੀ
ਕਿਸੇ ਨੇ ਸਾਨੂੰ ਆਏ ਨਹੀਂ ਕਿਹਾ ਤੁਹਾਨੇ ਨਜਾਇਜ਼ ਕੀਤਾ ਜੀ, ਉਰੇ ਬੁਲਾ ਕੇ ਸਾਨੂੰ ਰੇਟ ਕੁਛ ਹੋਰ ਦੱਸੇ ਨੇ, ਵੀਡੀਓ 'ਚ ਕੁਛ ਹੋਰ ਦੱਸੇ ਨੇ।
ਹਾਂਜੀ
ਹਰ ਇੱਕ ਚੀਜ਼ ਦਾ ਦੇਖੋ ਵੱਖਰਾ ਵੱਖਰਾ ਰੇਟ ਹੁੰਦਾ, ਇਹ ਨਹੀਂ ਸਾਰੇ ਇੱਕੋ ਹੀ ਰੇਟ ਦੇ ਖੁੱਲ੍ਹ ਗਏ।
ਹਾਂਜੀ ਹਾਂਜੀ, ਸਹੀ ਗੱਲ ਆ ਜੀ। ਹਾਂਜੀ
ਕੁਛ 150 ਘੱਟ ਆ, ਕੋਈ ਜ਼ਿਆਦਾ ਹੈ, ਉਹਦੇ ਵਿੱਚ ਵਿੱਚ ਹੀ ਆਉਂਦੇ ਨੇ ਬਸ। ਹੁਣ ਜਿਹੜੀਆਂ ਆਹ ਵਾਲੀਆਂ ਆਈਟਮਾਂ ਨੇ, ਇਹਨਾਂ ਦਾ ਰੇਟ ਕੀ 1100 ਦੇ ਵਿੱਚ ਆ, ਕਰਸ਼ ਸਿਲਕ ਦੇ ਵਿੱਚ, ਨਾਲ ਬਾਜ਼ੂ ਕੱਢੇ ਹੁੰਦੇ ਨੇ, ਗਲਾ ਘੇਰਾ ਹੈ, 1100 ਦੇ ਵਿੱਚ ਐਡੀਆਂ ਸੋਹਣੀਆਂ ਆਈਟਮਾਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, 1100। ਠੀਕ ਆ ਸਰ।
ਹੁਣ ਜਿਹੜੀ ਆਹ ਵਾਲੀ ਆਈਟਮ ਰਹਿਣ ਵਾਲੀ ਆ ਜੀ, ਇਹਦਾ ਰੇਟ ਕੀ ਆ? ਲਓ 900, 850, ਸੌਰੀ।
ਠੀਕ ਆ ਸਰ।
ਹਾਂ, ਪਹਿਲਾਂ ਇਹਦਾ ਰੇਟ ਜ਼ਿਆਦਾ ਸੀ, ਹੁਣ ਲੈਸ ਹੋ ਕੇ ਸਾਨੂੰ ਮਿਲੇ ਨੇ। ਅਸੀਂ ਉਸ ਤਰ੍ਹਾਂ ਹੀ ਗਾਹਕ ਨੂੰ ਦੇਣੇ ਨੇ, ਅਸੀਂ ਉਸ ਤਰ੍ਹਾਂ ਹੀ ਫਾਇਦਾ ਆਪਦੀਆਂ ਭੈਣਾਂ ਦਾ ਕਰਨੇ ਨੇ।
ਓਕੇ ਸਰ।
ਔਰ ਜਦੋਂ ਮਰਜ਼ੀ ਆ ਜਾਣ, ਵਾਧੂ ਵੈਰਾਈਟੀਆਂ ਮਿਲ ਜਾਣਗੀਆਂ, ਕਲਰ ਝਾੜ ਵਾਧੂ ਆ।
ਹਾਂਜੀ। ਠੀਕ ਆ ਜੀ।
ਹੈਂਡ ਵਰਕ ਆ ਗਿਆ, ਟੋਟਲ ਹੈਂਡ ਵਰਕ ਜਿਹੜਾ ਚੱਲਦਾ ਅੱਜ ਕੱਲ੍ਹ, ਇਹ ਵਿਆਹ ਸ਼ਾਦੀਆਂ ਕੁੜੀਆਂ ਵਾਸਤੇ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ।
ਆਹ ਹੈਂਡ ਵਰਕ 'ਤੇ ਆ ਗਿਆ ਨਾ। ਠੀਕ ਆ ਸਰ। ਹਾਂਜੀ ਹਾਂਜੀ।
ਹਲੋ, ਇਹ ਵੀ ਟੋਟਲ ਹੈਂਡ ਵਰਕ ਹੀ ਹੈ ਜੀ।
ਠੀਕ ਆ ਸਰ।
ਇੱਕ ਇਹਨਾਂ ਨੂੰ ਆਹ ਜਾਲ ਵਾਲਾ ਦਿਖਾ ਦਿਓ, ਜਾਲ ਵਾਲੇ ਤਾਂ ਬਹੁਤ ਪਸੰਦ ਕਰੀ ਆਈਟਮ ਸਾਡੀ ਪਹਿਲਾਂ ਵਾਲੀ ਵੀਡੀਓ ਤਾਂ ਬਹੁਤ ਵਿਕਿਆ ਆਹ ਵਾਲਾ ਫਰੰਟ।
ਆਹ ਜਾਲ ਵਾਲਾ ਦੇਖੋ, ਲਓ। ਲਓ ਵੀ ਜਾਲ। ਠੀਕ ਆ ਸਰ।
ਆ ਲਓ ਦੁਪੱਟਾ ਦੇਖੋ, ਇਹਦੇ ਨਾਲ ਦਾ ਡੁਪਲੀਕੇਟ ਵੀ ਆਉਂਦਾ ਵੀਰੇ, ਜਿੰਨੇ ਮਰਜ਼ੀ ਲੈ ਲਓ, ਘੱਟ ਤੋਂ ਘੱਟ ਡੁਪਲੀਕੇਟ 'ਚ ਜਿੰਨਾ ਮਰਜ਼ੀ ਲੈ ਲਓ, ਓਰੀਜਨਲ ਪੀਸ ਆ ਜੇ ਇਹ ਵਾਲੀ ਆਈਟਮ ਲੈਣੀ ਆ।
ਹਾਂਜੀ। ਠੀਕ ਆ ਸਰ। ਠੀਕ ਆ ਸਰ।
ਔਰ ਦੇਖੋ ਫਰੰਟ ਦੇਖੋ ਕਿੱਡੇ ਸੋਹਣੇ ਨੇ ਇਹਨਾਂ ਦੇ ਬਣੇ ਹੋਏ, ਇੱਕ ਤੋਂ ਇੱਕ ਪੀਸ ਨੇ।
ਹਾਂਜੀ। ਲਓ ਵੀ।
ਇਹ ਤਾਂ ਸੂਟ ਐਸੇ ਨੇ ਜਿਹੜਾ ਪਾਏ ਹੋਏ ਨੂੰ ਕੁੜੀਆਂ ਨੂੰ ਪੁੱਛਦੀਆਂ ਹੁੰਦੀਆਂ ਨੇ ਵੀ ਦੱਸ ਭੈਣੇ ਕਿੱਥੋਂ ਲੈ ਕੇ ਆਈ ਆ, ਕਿਹੜੀ ਦੁਕਾਨ ਤੋਂ।
ਹਾਂਜੀ ਹਾਂਜੀ।
ਆ ਲਓ ਕਰਸ਼ ਸਿਲਕ ਦੇ ਵਿੱਚ, ਇਹ ਵੀ ਉਹਦੇ ਨਾਲ ਦਾ ਹੀ ਆ ਗਿਆ ਜੀ 1100 ਵਾਲਾ ਆਹ ਵਾਲਾ ਪੀਸ।
ਲਓ ਜੀ। ਠੀਕ ਆ ਜੀ।
ਤੇ ਇੱਕ ਆ ਮੈਚਿੰਗਾਂ ਦੀ, ਜੇ ਮੈਚਿੰਗਾਂ ਚਾਹੀਦੀਆਂ ਨੇ, ਮੈਚਿੰਗਾਂ ਵਾਧੂ ਮਿਲ ਜਾਣਗੀਆਂ ਜੀ।
ਠੀਕ ਆ ਸਰ। ਹਾਂਜੀ
ਔਰ ਮਾਰਕੀਟ ਦੇ ਵਿੱਚ ਬਹੁਤ ਅਕਸਰ ਵੇਚਦੇ ਨੇ ਜੀ, 2400 2500 ਦੇ ਵਿੱਚ ਵਿੱਚ ਵਿਕਦੀਆਂ ਨੇ।
ਹਾਂਜੀ।
ਆਪਣਾ ਨਾ ਰੇਟ ਇੱਕੋ ਹੀ ਰੱਖਾਂਗੇ ਜੀ।
ਠੀਕ ਆ ਜੀ।
ਜੇ ਕੁੜੀਆਂ ਨੂੰ ਚਾਹੀਦੇ ਨੇ ਜਾਂ WhatsApp ਤੇ ਮੰਗਾਉਣੇ ਨੇ ਇਹਨਾਂ ਨੇ, ਆਨਲਾਈਨ ਮੰਗਾਉਣੇ ਨੇ, 2000 ਦੇ ਵਿੱਚ ਦਵਾਂਗੇ ਇਹ ਵਾਲੀ ਆਈਟਮ।
ਹਾਂਜੀ। ਲਓ ਜੀ, 2000।
ਹਾਂ ਲਓ, 1 2 ਤੇ 3 ਡਿਜ਼ਾਈਨ ਇਸ ਰੇਟ ਦੇ ਵਿੱਚ ਹੀ ਦਵਾਂਗੇ।
ਠੀਕ ਆ ਸਰ।
ਔਰ ਮਾਲ ਇਹਦਾ ਵਾਧੂ ਪਿਆ, ਇਹ ਸਾਡਾ ਆਪਣਾ ਤਿਆਰ ਕਰਾਇਆ ਫੈਕਟਰੀ 'ਚ।
ਠੀਕ ਆ ਜੀ।
ਪਿੱਛੋਂ ਤਾਂ ਜੀ ਇਹਨਾਂ ਦੇ ਰੇਟ ਜ਼ਿਆਦਾ ਨੇ, ਇਹ ਅਸੀਂ ਪਿੱਛੋਂ ਪੀਸ ਲਿਆ ਕੇ ਫੋਟੋ ਕਰਾ ਕੇ ਆਪਣੀ ਫੈਕਟਰੀ 'ਚ ਬਣਵਾ ਕੇ ਤਾਂ ਦਿੰਦੇ ਹਾਂ ਇਸ ਰੇਟ ਦੇ ਵਿੱਚ।
ਓਕੇ ਸਰ।
ਚਨੂਨ ਦਾ ਦੁਪੱਟਾ, ਸਲਵਾਰ ਵਰਕ, ਗਲਾ ਵਰਕ, ਬਾਜ਼ੂ ਵਰਕ, ਇਹ ਤਾਂ ਸਾਰਾ ਕੁਝ ਮਿਲੂਗਾ।
ਠੀਕ ਆ ਜੀ।
ਔਰ ਇੱਕ ਆ ਬਲੈਕ ਕਲਰ ਦੀ ਆਈਟਮ ਵੀ ਦਿਖਾ ਦਿਓ, ਬਹੁਤ ਪਿਆਰੀ ਆਈਟਮ ਆ, ਸਪੈਸ਼ਲ ਚੀਜ਼ ਆ ਬਲੈਕ ਕਲਰ ਦੀ ਤਾਂ।
ਲਓ ਜੀ, ਆ ਬਲੈਕ 'ਚ ਆ ਗਿਆ ਨਾ। ਠੀਕ ਆ, ਠੀਕ ਆ। ਤੇ ਆਹ ਲਓ ਜੀ।
ਔਰ ਬਲੈਕ ਤਾਂ ਹੋਰ ਵੀ ਮਿਲ ਜਾਣਗੇ। ਆ ਲਓ, ਬਹੁਤ ਸੋਹਣਾ ਪੀਸ ਸੀ ਬਲੂ ਕਲਰ ਦੇ ਵਿੱਚ, ਕਲਰ 10 ਪਏ ਨੇ ਜੀ ਇਹਦੇ 'ਚ ਤਾਂ।
ਆਹ ਦੇਖੋ ਵੀ ਕਿੰਨਾ ਸੋਹਣਾ। ਹਾਂਜੀ, ਬਲੂ ਕਲਰ। ਠੀਕ ਆ ਜੀ।
ਬਹੁਤ ਪਿਆਰੀ ਆਈਟਮ ਜੀ। ਲਓ ਆ ਬਲੈਕ ਕਲਰ ਦੀ ਬਹੁਤ ਡਿਮਾਂਡ ਆ ਟੈਬੀ ਸਿਲਕ ਤੇ।
ਹਾਂਜੀ।
ਔਰ ਵਰਕ ਵੀ ਬੜਾ ਸੋਹਣਾ ਇਹਦਾ ਤਾਂ।
ਲਓ ਜੀ, ਵਰਕ ਚੈੱਕ ਕਰੋ।
ਟੋਟਲ ਮਸ਼ੀਨੀ ਆ। ਇਹੀ ਕੁੜੀਆਂ ਆਪਣਾ ਮਸ਼ੀਨੀ ਤੇ ਤਿਆਰ ਕਰਾਉਣ ਜਾਂਦੀਆਂ ਨੇ ਵਰਕ, 2500 ਲੈਂਦੇ ਨੇ ਵੀਰੇ।
ਹਾਂਜੀ।
ਅਸੀਂ ਉਹਦੇ ਵਿੱਚ ਹੀ ਇਹਨਾਂ ਨੂੰ ਦੁਪੱਟਾ ਵੀ ਦੇਣਾ, ਵਰਕ ਵੀ ਦੇਣਾ, ਸਾਰਾ ਕੱਪੜਾ।
ਠੀਕ ਆ ਜੀ।
ਆਪਣਾ ਰੇਟ ਰਹਿਣ ਵਾਲਾ ਕੀ ਹੈ ਜੀ?
ਹਾਂਜੀ।
ਸਿਰਫ 1500 ਚ ਦੂੰਗਾ ਵਾਲਾ ਸੂਟ।
ਲਓ ਜੀ।
ਇੱਕ ਬਲੈਕ, ਇੱਕ ਵਾਈਟ, ਇਹਦੇ ਦੋ ਕਲਰ ਆਉਂਦੇ ਨੇ, ਜਿੰਨੇ ਮਰਜ਼ੀ ਜਦ ਮਰਜ਼ੀ ਲੈ ਲੈਣੇ ਇਹ।
ਠੀਕ ਆ ਜੀ।
ਸੇਮ ਸੂਟ ਘੱਟ ਰੇਟ 'ਚ ਚਾਹੀਦਾ, ਉਹ ਵੀ ਮਿਲ ਜੂ। ਉਹਨਾਂ 'ਚ ਆਹ ਚੀਜ਼ ਵਰਕ ਚੱਕਿਆ ਜਾਂਦਾ ਹੈ, ਆਹ ਸਾਰਾ ਵਰਕ ਚੱਕਿਆ ਜਾਊਗਾ, ਡੁਪਲੀਕੇਟ ਬਣ ਜੂਗਾ ਇਹਦੇ 'ਚ।
ਠੀਕ ਆ ਜੀ। ਠੀਕ ਆ।
ਓਰੀਜਨਲ ਪੀਸ ਆ, ਜਦ ਮਰਜ਼ੀ ਆ ਜਾਣ। ਲਓ, ਜਾਮ ਕਾਟਨ ਦੀ ਆਈਟਮ ਆ ਗਈ।
ਓਕੇ ਸਰ।
ਆ ਲਓ, ਜਾਮ ਕਾਟਨ ਦੀਆਂ ਆਈਟਮਾਂ ਨੇ ਜੀ, ਜਿੰਨੀਆਂ ਮਰਜ਼ੀ ਲੈ ਲਓ।
ਹਾਂਜੀ। ਹਾਂਜੀ।
ਹਾਂ ਲਓ, ਇਹਨਾਂ ਦਾ ਰੇਟ ਜਿਹੜਾ ਇਹਨਾਂ ਦਾ ਰੇਟ ਹੈ ਜੀ, 900 ਦੇ ਵਿੱਚ ਲੱਗੂ।
ਹਾਂਜੀ।
ਆ ਲਓ, ਇੱਕ
ਲਓ ਜੀ, 900 ਰੁਪਏ।
ਔਰ ਦੋ
ਹਾਂਜੀ।
ਤੇ ਤੀਸਰਾ ਡਿਜ਼ਾਈਨ।
ਠੀਕ ਆ ਜੀ।
ਆ ਲਓ, ਬਹੁਤ ਪਿਆਰੇ ਪੀਸ ਨੇ।
ਹਲੋ, ਤੀਜਾ ਲਓ ਵੀ। ਠੀਕ।
ਆ ਲਓ, ਔਰਗੰਜ਼ਾ ਜੀ।
ਹਾਂਜੀ।
ਹੋਰ ਵੀ ਡਿਜ਼ਾਈਨ ਆਉਂਦੇ ਨੇ ਔਰਗੰਜ਼ਾ 'ਚ, ਲੇਕਿਨ ਔਰਗੰਜ਼ਾ ਦੇ ਵਿੱਚ ਵਿੱਚ ਹੀ ਇਹਦਾ ਇਨਰ ਮਿਲੂਗਾ, ਵਿੱਚ ਹੀ ਇਹਦਾ ਫਰੰਟ ਹੈ, ਦੁਪੱਟਾ ਹੈ।
ਹਾਂਜੀ ਹਾਂਜੀ।
ਔਰ ਇਸ ਤੋਂ ਮਹਿੰਗੇ ਵੀ ਵਾਧੂ ਪਏ ਨੇ ਜੀ, ਇਸ ਰੇਟ ਵਾਲੇ ਵੀ ਬਹੁਤ ਪਏ ਨੇ ਆਪਣੇ ਲਵੇ।
ਹਾਂਜੀ।
ਕੁੜੀਆਂ ਵਾਸਤੇ ਸਪੈਸ਼ਲ ਚੀਜ਼ ਆ, ਬਹੁਤ ਸੋਹਣੀ ਆਈਟਮ ਆ, ਰੇਟ ਵੀ ਬਿਲਕੁਲ ਜਾਇਜ਼ ਹੁੰਦੇ ਨੇ ਉਹਨਾਂ ਦੇ।
ਠੀਕ ਆ ਜੀ। ਠੀਕ ਆ ਜੀ।
ਆ ਲਓ, ਇੱਕ ਆ ਹੈਂਡ ਵਰਕ ਦੇ ਵਿੱਚ ਦਿਖਾ ਦਿਓ, ਬਹੁਤ ਪਿਆਰਾ ਪੀਸ ਆ ਵੀ, ਕੁੜੀਆਂ ਵਾਲੀ ਗਰਲਿਸ਼ ਆਈਟਮ ਆ। ਆ ਗਲੇ ਦਾ ਪੀਸ ਆਉਂਦਾ ਵੀਰੇ।
ਹਾਂਜੀ।
ਹੋਰ ਵਾਧੂ ਵੈਰਾਈਟੀਆਂ ਨਾਲ ਘੇਰੇ ਵਾਲੇ ਮੰਮੀਆਂ ਵਾਸਤੇ ਜਿਹਨੂੰ ਚਾਹੀਦੇ ਨੇ, ਜਾਮ ਕਾਟਨ ਦੇ ਵਿੱਚ
ਹਾਂਜੀ।
ਟੋਟਲ ਮਸ਼ੀਨੀ ਵਰਕ ਆ ਜਾਂਦਾ, ਟੋਟਲ ਮਸ਼ੀਨੀ।
ਠੀਕ ਆ ਸਰ।
ਆ ਲਓ,
ਲਓ ਵੀ।
ਆ ਦਿਖਾ ਦਿਓ ਮਾੜਾ ਇੱਕ ਦਫਾ ਤੇ ਨਿਗਾਹ ਕਰਾ ਦਿਓ।
ਹਾਂਜੀ ਹਾਂਜੀ।
ਬਹੁਤ ਸੋਹਣੀਆਂ ਆਈਟਮਾਂ ਨੇ ਜਾਮ ਕਾਟਨ ਦੇ ਵਿੱਚ, ਧਾਗੇ ਦੀਆਂ ਡਿਜ਼ਾਈਨਿੰਗਾਂ। ਆ ਲਓ, ਸਿਆਣੇ ਬੰਦਿਆਂ ਵਾਸਤੇ ਸਪੈਸ਼ਲ ਚੀਜ਼ ਆ, ਬਹੁਤ ਘੱਟ ਮਿਲਦੇ ਨੇ ਸਿਆਣੇ ਵਾਲੇ ਸੂਟ, ਮੰਮੀ ਵਾਲੇ ਸੂਟ ਬਹੁਤ ਘੱਟ।
ਠੀਕ ਆ ਜੀ। ਹਾਂਜੀ। ਠੀਕ ਆ ਸਰ। ਠੀਕ ਆ ਸਰ।
ਆ ਚਾਰ ਡਿਜ਼ਾਈਨ ਸਪੈਸ਼ਲ ਇਹਨਾਂ ਵਾਲੀ ਦੀ। ਆ ਲਓ, ਬਹੁਤ ਪਿਆਰੇ ਪਿਆਰੇ ਪੀਸ ਪਏ ਨੇ।
ਲਓ ਵੀ। ਓਕੇ।
ਆ ਸਾਰੇ ਚਾਕਲੇਟਾਂ ਵਾਲੇ ਪੀਸ ਨੇ ਆਪਣੇ, ਜਿਹੜੀਆਂ ਆਹ ਵਾਲੀਆਂ ਆਈਟਮਾਂ ਨੇ।
ਠੀਕ ਆ ਜੀ।
ਔਰ ਇਸ ਤਰ੍ਹਾਂ ਦੇ ਡਿਜ਼ਾਈਨ ਹੋਰ ਲੈਣ ਵਾਸਤੇ ਜਦ ਮਰਜ਼ੀ ਵਿਜ਼ਿਟ ਕਰੋ ਤੇਲੀਆਂ ਵਾਲਾ ਬਾਜ਼ਾਰ, ਦਾਰੇ ਪ੍ਰਧਾਨ ਦੀ ਕੋਠੀ ਨਜ਼ਦੀਕ, ਜਮੀਲ ਕਲਾਥ ਹਾਊਸ ਤੇ ਜਦ ਮਰਜ਼ੀ ਆਵੋ, ਵਾਧੂ ਵੈਰਾਈਟੀ ਮਿਲੂਗੀ ਇੱਦਾਂ ਦੀ।
ਹਾਂਜੀ ਹਾਂਜੀ। ਓਕੇ ਸਰ.
ਜਿੰਨੀ ਹੁਣ ਤੱਕ ਵੀਡੀਓ 'ਚ ਦਿਖਾਈ ਆ, ਇੰਨੀ ਹੋਰ ਵੀ ਪਈ ਆ ਆਪਣੇ ਲਵੇ।
ਲਓ ਵੀ, ਬਾਕੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ।
ਪ੍ਰਿੰਟ ਹੋਰ ਵੀ ਬਹੁਤ ਪਏ ਨੇ, ਜਿੰਨੇ ਮਰਜ਼ੀ ਪ੍ਰਿੰਟ ਸੂਟ ਲੈ ਲੈਣਾ ਕਿ ਜੇ ਵਰਕ ਵੁਰਕ ਚਾਹੀਦੇ ਨੇ ਵਿਆਹ ਸ਼ਾਦੀਆਂ ਵਾਲਿਆਂ ਨੂੰ ਸਪੈਸ਼ਲ ਚੀਜ਼ਾਂ ਦਵਾਂਗੇ, ਔਰ ਵਰਕ ਜਿੰਨੇ ਮਰਜ਼ੀ ਉਹ ਵਰਕ ਲੈ ਲੈਣਾ ਆ ਕੇ।
ਓਕੇ। ਹਾਂਜੀ। ਲਓ ਵੀ, ਬਾਕੀ ਬਹੁਤ ਵੈਰਾਈਟੀ ਪਈ ਆ ਨਾ।
ਔਰ ਆਣਾ ਕਿੱਥੇ ਪਊਗਾ? ਜਮੀਲ ਕਲਾਥ ਹਾਊਸ ਤੇ,
ਠੀਕ ਆ ਸਰ। ਲਓ ਵੀ।
ਮਲੇਰਕੋਟਲੇ ਤੇਲੀਆਂ ਵਾਲਾ ਬਾਜ਼ਾਰ, ਦਾਰੇ ਪ੍ਰਧਾਨ ਦੀ ਕੋਠੀ ਨਜ਼ਦੀਕ ਦੁਕਾਨ ਆ ਆਪਣੀ, ਜਮੀਲ ਕਲਾਥ ਹਾਊਸ ਵੀਰੇ।
ਹਾਂ, ਠੀਕ ਹੈ।